ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ Sony_mation ਚੈਨਲ ਤੋਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਯੂਕੇ ਦੇ ਯੰਗ ਪ੍ਰੋਫੈਸ਼ਨਲ ਵੀਜ਼ੇ ਬਾਰੇ, ਜੋ ਅਠਾਰਾਂ ਤੋਂ ਤੀਹ ਸਾਲ ਦੀ ਉਮਰ ਦੇ ਨੌਜਵਾਨ ਲਈ ਇੱਕ ਸ਼ਾਨਦਾਰ ਮੌਕਾ ਹੈ। ਜੇਕਰ ਤੁਸੀਂ ਯੂਕੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਨਵੇਂ ਤਜਰਬੇ ਪ੍ਰਾਪਤ ਕਰਨਾ ਚਾਹੁੰਦੇ ਹੋ ਅਤੇ ਵਧੀਆ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ ਇਹ ਵੀਜ਼ਾ ਤੁਹਾਡੇ ਲਈ ਬਹੁਤ ਫਾਇਦੇਮੰਦ ਹੋ ਸਕਦਾ ਹੈ। ਇਹ ਵੀਜ਼ਾ ਸਾਲ ਦੇ ਵਿੱਚ ਦੋ ਵਾਰ ਓਪਨ ਹੁੰਦਾ, ਇੱਕ ਫੈਬ ਦੇ ਵਿੱਚ, ਇੱਕ ਜੁਲਾਈ ਦੇ ਵਿੱਚ। ਤੇ ਯੂਕੇ Young professional visa ਹੁੰਦਾ ਕੀ ਹੈ? ਇੱਕ ਟੈਂਪਰੇਰੀ ਰਿਹਾਇਸ਼ੀ ਤੇ ਕੰਮ ਕਰਨ ਦਾ ਵੀਜ਼ਾ ਜੋ ਕੁਝ ਚੁਣੇ ਹੋਏ ਦੇਸ਼ਾਂ ਲਈ ਉਮੀਦਵਾਰਾਂ ਨੂੰ ਦਿੱਤਾ ਜਾਂਦਾ ਹੈ। ਇਹ ਵਿਦੇਸ਼ੀ ਨੌਜਵਾਨਾਂ ਨੂੰ ਯੂਕੇ ਵਿੱਚ ਦੋ ਸਾਲ ਕੰਮ ਕਰਨ ਦੇ ਲਈ ਇਜਾਜ਼ਤ ਦਿੰਦਾ ਬਿਨਾਂ ਕਿਸੇ ਸਪਾਂਸਰਸ਼ਿਪ ਤੋਂ। ਇਸ ਵੀਜ਼ੇ ਦੇ ਫਾਇਦੇ ਕੀ ਨੇ? ਕੰਮ ਕਰਨ ਦੀ ਆਜ਼ਾਦੀ, ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਫੁੱਲ ਟਾਈਮ, ਪਾਰਟ ਟਾਈਮ ਕੰਮ ਕਰ ਸਕਦੇ ਹੋ ਜਾਂ ਆਪਣਾ ਛੋਟਾ-ਮੋਟਾ ਬਿਜ਼ਨਸ ਵੀ ਕਰ ਸਕਦੇ ਹੋ। ਕੌਣ ਅਪਲਾਈ ਕਰ ਸਕਦਾ ਹੈ ਵੀਜ਼ੇ ਨੂੰ? ਇੱਕ ਤਾਂ ਤੁਹਾਡੀ ਜਿਹੜੀ ਉਮਰ ਹੈਗੀ ਉਹ ਅਠਾਰਾਂ ਤੋਂ ਤੀਹ ਸਾਲ ਦੀ ਹੋਣੀ ਚਾਹੀਦੀ ਹੈ। ਤੁਸੀਂ ਉਹਨਾਂ ਦੇਸ਼ਾਂ ਵਿੱਚ ਹੋਣੇ ਚਾਹੀਦੇ ਹੋ ਜੋ ਯੂਕੇ ਦੀ ਯੰਗ ਮੋਬਿਲਿਟੀ ਸਕੀਮ ਦੇ ਅਧੀਨ ਆਉਂਦੇ ਨੇ। ਉਦਾਹਰਨ ਲਈ ਜਿਵੇਂ ਆਪਾਂ ਕਹੀਏ ਇੰਡੀਆ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ। ਤੁਹਾਡੇ ਕੋਲ ਘੱਟੋ ਘੱਟ ਦੋ ਹਜ਼ਾਰ ਪੰਜ ਸੌ ਤੀਹ ਯੂਰੋ, ਇੰਡੀਅਨ ਰੁਪਏ ਦੇ ਅਕੋਰਡਿੰਗ ਢਾਈ ਲੱਖ ਰੁਪਏ ਤੁਹਾਡੇ ਬੈਂਕ ਅਕਾਊਂਟ 'ਚ ਹੋਣਾ ਚਾਹੀਦਾ ਹੈ, ਜੋ ਤਾਂ ਜੋ ਤੁਸੀਂ ਆਪਣੀ ਸ਼ੁਰੂਆਤੀ ਗੁਜ਼ਾਰਾ ਯੂਕੇ ਵਿੱਚ ਕਰ ਸਕਦੇ ਹੋ। ਤੁਹਾਡੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਕੇਸ ਨਹੀਂ ਹੋਣਾ ਚਾਹੀਦਾ। ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਗੌਰਮੈਂਟ ਵੈਬਸਾਈਟ ਦੇ ਉੱਤੇ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟ ਅਪਲੋਡ ਕਰਨੇ ਨੇ ਤੇ ਇਹਨਾਂ ਦੀ ਫੀਸ ਪੇ ਕਰਨ ਤੋਂ ਬਾਅਦ ਤੁਸੀਂ ਆਪਣੀ ਵੀਜ਼ੇ ਦੀ ਵੇਟ ਕਰ ਸਕਦੇ ਹੋ ਤੇ ਵੀਜ਼ਾ ਤੁਸੀਂ ਲੈ ਸਕਦੇ ਹੋ। ਵਧੇਰੀ ਜਾਣਕਾਰੀ ਲਈ ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋ। ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.